ਅੱਜ ਅ, ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਜੀ। ਅ, ਸਾਡੇ ਮਾਨਯੋਗ ਡੀਜੀ ਸਾਹਿਬ, ਤੇ ਮਾਨਯੋਗ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਸੀਆਈਏ ਸਟਾਫ ਦੇ ਇੰਚਾਰਜ ਮਨਦੀ ਅ, ਮਨਮੀਤ ਸਿੰਘ ਸੰਧੂ ਹੋਣਾਂ ਨੇ ਇਹ ਦੋ ਬੰਦੇ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਕੋਲੋਂ ਚਾਰ ਜਿਹੜੇ ਆ ਗਲੋਕ ਪਿਸਟਲ ਜਿਹੜੇ ਆ, ਦੋ ਬਲੈਕ ਕਲਰ ਦੇ, ਦੋ ਬਰਾਊਨ ਕਲਰ ਦੇ, ਇਹਨਾਂ ਕੋਲ ਬਰਾਮਦਗੀ ਹੋਈ ਆ ਚਾਰ ਵੈਪਨਾਂ ਦੀ। ਤੇ ਇਹਨਾਂ ਦੇ ਜਿਹੜੇ ਅ, ਬੰਦੇ ਹੈਗੇ ਆ, ਇਹਨਾਂ ਦੇ ਨਾਂ ਹੈਗੇ ਆ ਜੀ ਸਰਜੀਤ ਸਿੰਘ ਉਰਫ ਗੁਰਜੀਤ ਸਿੰਘ ਪੁੱਤਰ ਰਵੇਲ ਸਿੰਘ ਅਤੇ ਲਵਪ੍ਰੀਤ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਸੈਦਪੁਰ ਕਲਾਂ, ਥਾਣਾ ਭਿੰਡੀ ਸੈਦਾਂ। ਇਹਨਾਂ ਚੌਂ ਕੋਲੋਂ ਜਿਹੜੇ ਹੈਗੇ ਆ ਵੈਪਨ ਬਰਾਮਦ ਹੋਏ ਆ ਤੇ ਮੁੱਢਲੀ ਪੁੱਛਗਿੱਛ ਦੇ ਵਿੱਚ ਅ, ਇਹ ਗੱਲ ਆਈ ਹੈਗੀ ਆ ਵੀ ਇਹ ਵੈਪਨ ਜਿਹੜੇ ਇਹਨਾਂ ਨੇ ਇਹ ਕੀ ਇੱਥੋਂ ਪਾਕਿਸਤਾਨ ਤੋਂ ਜਿਹੜੀ ਹੈਗੀ ਡਿਲੀਵਰੀ ਇਹਨਾਂ ਨੇ ਮੰਗਾਈ ਹੈਗੀ ਆ। ਉਹ ਕਿਹਦੇ ਥਰੂ ਮੰਗਾਈ ਆ? ਕਿਉਂਕਿ ਇਹ ਜਿੱਥੇ ਵੀ ਇਹਨਾਂ ਨੂੰ ਡਿਲੀਵਰੀ ਇੱਕ ਜਗ੍ਹਾ ਰੱਖੀ ਸੀਗੀ, ਉਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਉੱਥੋਂ ਇਹ ਚੱਕ ਕੇ ਜਦੋਂ ਰਾਹ 'ਚ ਆ ਰਹੇ ਸੀਗੇ ਤੇ ਇਹ ਸਾਡੇ ਕਾਬੂ ਆ ਗਏ ਆ। ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਨੰਬਰ ਦੋ ਸੌ ਉੱਨੀ ਡੇਟਡ ਵੀਹ ਨੌਂ ਉੱਨੀ ਅੰਡਰ ਸੈਕਸ਼ਨ ਪੱਚੀ ਸਤਾਈ ਚੁਰੰਜਾ ਉਣਾਹਠ ਆਰਮਜ਼ ਐਕਟ ਤਹਿਤ ਜਿਹੜਾ ਇਹ ਦਰਜ ਕੀਤਾ ਗਿਆ ਥਾਣੇ ਘਰਿੰਡੇ ਦੇ ਵਿੱਚ। ਤੇ ਬਾਕੀ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ, ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਤੇ ਇਹਨਾਂ ਦੀ ਜਿਹੜੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ, ਉਹਨਾਂ ਬਾਰੇ ਪਤਾ ਕੀਤਾ ਜਾਊਗਾ ਵੀ ਇਹਨਾਂ ਨੇ ਪਹਿਲਾਂ ਹੋਰ ਵੈਪਨ ਜਾਂ ਕੋਈ ਹੋਰ ਚੀਜ਼ ਜਿਹੜੀ ਲੈ ਕੇ ਗਾਂਹ ਕਿਸੇ ਨੂੰ ਦਿੱਤੀ ਜਾਂ ਸਮਗਲਿੰਗ ਕੀਤੀ ਹੈਗੀ ਆ, ਉਹਦੇ ਬਾਰੇ ਜਿਹੜਾ ਹੈਗਾ ਉਹ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਉਮਰ ਕਿੰਨੀ ਹੈ ਤੇ ਪਹਿਲਾਂ ਕੋਈ ਇਹਨਾਂ ਦਾ ਰਿਕਾਰਡ ਕ੍ਰਿਮੀਨਲ ਰਿਕਾਰਡ ਵਗੈਰਾ?
ਨਹੀਂ, ਇਹਨਾਂ ਦਾ ਕ੍ਰਿਮੀਨਲ ਕ੍ਰਿਮੀਨਲ ਰਿਕਾਰਡ ਹੋਰ ਨਹੀਂ ਹੈਗਾ ਪਿੱਛੇ ਇਹਨਾਂ ਦੇ ਜਿਹੜੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਕਿਉਂਕਿ ਦੇਖੋ ਜਿਹੜੇ ਅਹ, ਇਸ ਇਸ ਤਰ੍ਹਾਂ ਦੇ ਸ- ਕੰਮ ਕਰਨ ਵਾਲੇ ਬੰਦੇ ਹੈਗੇ ਆ, ਉਹ ਅੱਜ ਕੱਲ੍ਹ ਜਿਹੜੀ ਇਹ ਨਵੀਂ ਮੋਡਸ ਆਪਰੈਂਡੀ ਚੱਲੀ ਆ, ਉਹ ਨਿਊ ਕਮਰਸ ਨੂੰ ਹੀ ਜਿਹੜਾ ਹੈਗਾ ਇਹ ਲਾਲਚ ਦੇ ਕੇ ਕੰਮ ਕਰਾ ਰਹੇ ਆ। ਇਸ ਕਰਕੇ ਇਹਨਾਂ ਦਾ ਜਿਹੜਾ ਬੈ- ਅ, ਪਿਛਲਾ ਰਿਕਾਰਡ ਹੈਗਾ, ਉਹ ਕੋਈ ਮੁਕੱਦਮਾ ਦਰਜ ਨਹੀਂ, ਬਿਲਕੁਲ ਸਾਫ਼ ਹੈਗਾ ਜੀ।
ਸਰ, ਇਹ ਕਿੰਨੇ ਦੇਰ ਤੋਂ ਨਸ਼ੇ ਦਾ ਜਿਹੜਾ ਕੰਮ ਕਰਦੇ ਸੀ, ਉੱਥੋਂ ਲੈ ਕੇ ਆਉਂਦੇ ਸੀ?
ਨਹੀਂ, ਨਸ਼ੇ ਦਾ ਤਾਂ ਨਹੀਂ ਜੀ, ਇਹ ਵੈਪਨ ਜਿਹੜੇ ਹੈਗੇ ਆ ਫੜੇ ਅਸੀਂ।
ਨਹੀਂ ਸਰ, ਤੁਸੀਂ ਕਹਿ ਰਹੇ ਨੇ ਅਟਾਰੀ ਸਾਈਡ ਜਾ ਰਹੇ ਸੀ ਪਾਕਿਸਤਾਨ ਤੋਂ, ਕੀ ਮੰਗਵਾਇਆ ਸੀ ਇਹਨਾਂ
ਇਹ ਇਹੀ ਇਹੀ ਜਿਹੜੇ ਵੈਪਨ ਹੈਗੇ ਆ ਜੀ, ਇਹ ਵੈਪਨ ਹਥਿਆਰਾਂ ਦੀ ਜਿਹੜੀ ਸਮਗਲਿੰਗ ਇਹ ਕਰ ਰਹੇ ਸੀਗੇ ਤੇ ਇਹ ਵੈਪਨ ਜਿਹੜੇ ਇਹਨਾਂ ਨੇ ਮੰਗਾਏ ਹੈਗੇ ਆ, ਉਹ ਇਹਨਾਂ ਨੂੰ ਫਰਦਰ ਪੁੱਛਗਿੱਛ ਇਹਨਾਂ ਦੀ ਜ- ਜਾਰੀ ਹੈ।
ਇਹ ਹਥਿਆਰਾਂ ਦੀ ਅਹ,
ਸਰ, ਇਹਨਾਂ ਦੀ ਉਮਰ ਕਿੰਨੀ ਹੈ ਤੇ ਵੈਸੇ ਕੰਮਕਾਜ ਕੀ ਕਰਦੇ ਆ?
ਕਿੰਨੀ ਉਮਰ ਇਹਨਾਂ ਦੀ? ਇਹਨਾਂ ਦੀ ਪੱਚੀ ਤੋਂ ਤੀਹ ਸਾਲ ਦੇ ਵਿੱਚ ਵਿੱਚ ਉਮਰ ਹੈ ਜੀ ਇਹਨਾਂ ਦੀ।
ਕੰਮਕਾਜ ਕੀ ਕਰਦੇ ਆ?
ਕੰਮ ਕਾਰ ਕੋਈ ਨਹੀਂ ਜੀ, ਵਿਹਲੇ ਆ।
ਸਰ, ਇਹ ਜਾ ਰਹੇ ਸੀ ਅਟਾਰੀ ਸਾਈਡ ਜਾਂ ਉਧਰੋਂ ਲੈ ਕੇ ਉਹ ਆ ਰਹੇ?
ਕਿਸੇ ਵਾਰਦਾਤ ਲਈ ਮੰਗਾਈ?
ਨਹੀਂ ਜੀ, ਉਧਰੋਂ ਲੈ ਕੇ ਆ ਰਹੇ ਸੀ।
ਸਰ, ਇਸ ਤੋਂ ਪਹਿਲਾਂ ਵੀ ਇਹਨਾਂ ਨੇ ਮੰਗਵਾਏ ਆ ਹਥਿਆਰ?
ਉਹ ਅਜੇ ਪੁੱਛਗਿੱਛ ਜਾਰੀ ਹੈ ਜੀ। ਉਹ ਅਸੀਂ ਪੁਲਿਸ ਰਿਮਾਂਡ ਲੈ ਕੇ ਤੇ ਇਹਨਾਂ ਨੂੰ ਅ, ਚੰਗੀ ਤਰ੍ਹਾਂ ਇਹਨਾਂ ਨੂੰ ਪੁੱਛਗਿੱਛ ਕਰਾਂਗੇ ਵੀ ਇਹ ਤੋਂ ਪਹਿਲਾਂ ਇਹ ਕਿਹੜੀ ਕਿਹੜੀ ਚੀਜ਼ ਜਿਹੜੀ ਹੈਗੀ ਆ ਮੰਗਵਾ ਕੇ ਤੇ ਅੱਗੇ ਕਿਸੇ ਨੂੰ ਦੇ ਚੁੱਕੇ।
ਪਿਛਲੇ ਕਾਫੀ ਸਮੇਂ ਦੇ ਜਿਹੜੇ ਨੌਜਵਾਨ ਫੜੇ ਜਾਂਦੇ ਨੇ, ਚਾਹੇ ਨਸ਼ੇ 'ਚ ਹੋਣ, ਚਾਹੇ ਹਥਿਆਰਾਂ ਦੀ ਸਮਗਲਿੰਗ ਹੋਵੇ, ਉਹ ਦੇਖਿਆ ਗਿਆ ਕਿ ਉਹ ਜਿਹੜੀ ਕਿ ਲਾਲਚ ਵਿੱਚ ਆ ਕੇ ਕੰਮ ਕਰਦੇ ਨੇ। ਬੜੀ ਵੱਡੀ ਚਿੰਤਾ ਦਾ ਵਿਸ਼ਾ, ਕੀ ਕਹਿਣਾ?
ਬਿਲਕੁਲ ਜੀ, ਤੇ ਤੁਹਾਡੀ ਗੱਲ ਠੀਕ ਆ। ਕੋਈ ਵੀ ਜਿਹੜਾ ਇਸ ਕੰਮ ਦੇ ਵਿੱਚ ਪੈ ਰਿਹਾ, ਭਾਵੇਂ ਉਹ ਆਰਮਸ ਦੀ ਸਮਗਲਿੰਗ ਆ, ਭਾਵੇਂ ਉਹ ਨਸ਼ੇ ਦੀ ਸਮਗਲਿੰਗ ਹੈਗੀ ਆ, ਉਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜੇ ਕੋਈ ਵੀ ਬੰਦੇ ਜਿਹੜੇ ਇਹਨਾਂ ਤੋਂ ਕੰਮ ਕਰਾ ਰਹੇ ਆ, ਉਹ ਨਵੇਂ ਬੰਦੇ ਨੂੰ ਟਾਰਗੇਟ ਕਰਦੇ ਆ, ਨਵਾਂ ਬੰਦਾ ਆਪਣੇ ਲਈ ਅ, ਖੜਾ ਕਰਦੇ ਆ ਔਰ ਇਹਨੂੰ ਪੈਸੇ ਦਾ ਲਾਲਚ ਦੇ ਕੇ ਕੰਮ ਕਰਾਉਂਦੇ ਹੈਗੇ ਆ। ਤੇ ਇਹਨਾਂ ਦੇ ਜਿਹੜੇ ਅੱਗੇ ਕੀ ਰਿਜ਼ਲਟ ਹੈਗਾ, ਉਹ ਇਹਨਾਂ ਨੂੰ ਨਹੀਂ ਪਤਾ ਹੁੰਦੇ। ਤੇ ਉਹ ਵੀ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕਰ ਰਹੇ ਹਾਂ ਜੀ। ਵੀ ਮੈਂ ਤਾਂ ਆਪ ਜੀ ਦੇ ਜ਼ਰੀਏ ਇਹੀ ਕਹੂੰਗਾ ਵੀ ਨੌਜਵਾਨਾਂ ਨੂੰ ਜਿਹੜਾ ਥੋੜੇ ਪੈਸੇ ਪਿੱਛੇ ਜਿਹੜਾ ਹੈਗਾ ਇਹ ਕੰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ।
ਇਹਨਾਂ ਨੇ ਅੱਗੇ ਵੇਚਣੇ ਹੀ ਆ ਕਿ ਇਹ ਵਾਰਦਾਤ ਲਈ ਮੰਗਾਈ?
ਉਹ ਅਜੇ ਫਰਦਰ ਪੁੱਛਗਿੱਛ ਚੱਲ ਰਹੀ ਹੈ ਜੀ ਵੀ ਇਹਨਾਂ ਨੇ ਕਿਸੇ ਨੂੰ ਦੇਣੇ ਸੀ, ਇੱਕ ਇੱਕ ਕਰਕੇ ਦੇਣੇ ਸੀ ਕਿ ਇਕੱਠੇ ਦੇਣੇ ਸੀਗੇ।